ਇਹਨਾਂ ਕੋਲ ਜੀ ਨੋਟ ਚੇਂਜ ਕਰਨ ਆਏ 2000 ਵਾਲੇ। ਆਂਢੀਆਂ ਗੁਆਂਢੀਆਂ ਕੋਲ ਪੈਸੇ ਫੜ ਕੇ ਤੇ ਉਹਨੂੰ ਪੈਸੇ ਦੇਣ ਨੂੰ ਨਾਲ ਦਾਤਰ ਦੂਤਰ ਮਾਰਿਆ ਤੇ ਲੁੱਟ ਕੇ ਲੈ ਗਏ।
ਕੀ ਨਾਮ ਹੈ ਤੁਹਾਡਾ?
ਮੇਰਾ ਬਬਲੂ ਕੁਮਾਰ ਜੀ।
ਅੱਜ ਇਹ ਜਿਹੜੀ ਘਟਨਾ ਹੋਈ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹਨਾਂ ਕੋਲ ਜੀ ਨੋਟ ਚੇਂਜ ਕਰਨ ਆਏ 2000 ਵਾਲੇ ਤੇ ਕਹਿੰਦੇ ਜੀ ਸਾਡੇ ਕੋਲ ਪੇਮੈਂਟ ਹੈਗੀ 15 ਕੁ ਲੱਖ ਰੁਪਈਆ, ਤੇ ਇਹਨਾਂ ਕਿਹਾ ਚਲੋ ਮੇਰੇ ਕੋਲ ਥੱਲੇ ਦੁਕਾਨ ਤੇ ਗਿਣਤੀ ਬਹਿ ਕੇ ਗਿਣਤੀ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਆਏ ਤੇ ਆਂਢੀਆਂ ਗੁਆਂਢੀਆਂ ਕੋਲ ਪੈਸੇ ਫੜ ਕੇ ਤੇ ਉਹਨੂੰ ਪੈਸੇ ਦੇਣ ਨੂੰ ਨਾਲ ਦਾਤਰ ਦੂਤਰ ਮਾਰਿਆ ਤੇ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਸੀ?
ਦੋ ਬੰਦੇ ਸੀ ਜੀ।
ਇਹ ਹਿੰਦੂ ਸੀ, ਸਰਦਾਰ ਸੀ?
ਆਪਾਂ ਇੰਨਾ ਨਹੀਂ ਮੈਂ ਦੇਖਿਆ, ਬਾਕੀ ਦੋ ਬੰਦੇ ਦੇਖੇ ਆਪਾਂ।
ਬਾਈਕ ਤੇ ਆਏ ਸੀ, ਬਾਈਕ ਤੇ?
ਹਾਂਜੀ ਹਾਂ, ਆਪਣਾ ਤਾਂ ਫਰੀ ਪੈ ਗਈ, ਆਪਾਂ ਬਸ ਬੰਦੇ ਨੂੰ ਸੰਭਾਲਦੇ ਪਏ ਸੀ। ਬਾਕੀ ਅਮਨਦੀਪ ਉਹਨਾਂ ਨੂੰ ਲੈ ਗਏ ਬੰਦੇ ਦੋਵਾਂ ਨੂੰ ਚੁੱਕ ਕੇ।
ਤੇ ਦੋ ਜਣਿਆਂ ਨੂੰ ਕੋਈ ਦਾਤਰ ਮਾਰ ਕੇ ਤੇ ਜ਼ਖਮੀ ਕਰ ਗਿਆ। ਉਸ ਸੰਬੰਧੀ ਦੋਨਾਂ ਜਣਿਆਂ ਨੂੰ ਤੇ ਇਸ ਟਾਈਮ ਹਸਪੀਟਲ ਜੇਰੇ ਇਲਾਜ ਨੇ ਤੇ ਜੋ ਸਾਡੇ ਵੱਲੋਂ ਕਾਰਵਾਈ ਬਣਦੀ ਆ, ਉਹਨਾਂ ਦਾ ਬਿਆਨ ਲੈ ਕੇ ਤੇ FIR ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕਿੰਨੇ ਬੰਦੇ ਇੰਜਰਡ ਹੋਏ?
ਦੋ ਜਣੇ।
ਕਿੰਨੇ ਦੀ ਲੁੱਟ ਕੀਤੀ ਗਈ?
ਇਹ ਇਸ ਬਾਰੇ ਅਜੇ ਪਤਾ ਨਹੀਂ।
ਕਿੰਨੇ ਬੰਦੇ ਆਏ, ਇਹ ਪਤਾ ਲੱਗਾ?
ਹਾਂਜੀ।
ਕਿੰਨੇ ਬੰਦੇ ਆਏ ਜਿਹੜੇ ਬਾਤ
ਅਜੇ ਇਸ ਬਾਰੇ ਕੁਝ ਨਹੀਂ ਪਤਾ। ਅਜੇ ਮੈਂ ਮੌਕੇ ਤੇ ਆਇਆ ਸੀ, ਉੱਥੇ ਜਾ ਕੇ ਉਹਨਾਂ ਦੀ ਸਟੇਟਮੈਂਟ ਲਵਾਂਗੇ ਉਸ ਤੋਂ ਬਾਅਦ।
ਉਹ ਸੀਸੀਟੀਵੀ ਮਿਲੀ ਆ, ਕੋਈ ਕਲੂ ਮਿਲਿਆ ਜੀ ਹੁਣ ਤੱਕ?
ਸਰ, ਕਿਹੜੀ ਜਗ੍ਹਾ?
ਸੀਸੀਟੀਵੀ ਸਾਰੇ ਬੰਦੇ ਕੈਮਰੇ ਦੋ ਟੀਮਾਂ ਅਸੀਂ ਲਾ ਦਿੱਤੀਆਂ ਹੋਈਆਂ ਤੇ ਜਲਦ ਤੋਂ ਜਲਦ ਉਹਨੂੰ ਟ੍ਰੇਸ ਕਰਾਂਗੇ।
ਸੀਸੀਟੀਵੀ ਦੇ ਵਿੱਚ ਸਰ ਕਿੰਨੇ ਨੌਜਵਾਨ ਦਿਖੇ?
ਸਰ, ਕਿਹੜੀ ਜਗ੍ਹਾ ਹੈ ਜੀ ਆਪਣਾ?
ਇਸ ਹਾਲ ਗੇਟ ਅੰਦਰ।
ਸਰ, ਪਹਿਚਾਣ ਕੀ ਹੋਈ ਆ ਜਿਹੜਾ ਜ਼ਖਮੀ ਹੋਇਆ?
ਕੋਈ ਬੰਦਾ ਮਰਿਆ ਜੀ ਕੋਈ?
ਹਾਂਜੀ।
ਕੌਣ ਜ਼ਖਮੀ ਹੋਇਆ ਜਿਹੜਾ, ਪਹਿਚਾਣ ਕੀ ਹੋਈ ਆ, ਕੀ ਕੰਮ ਕਰਦਾ?
ਦਿਨੇਸ਼ ਕੁਮਾਰ ਨੇ ਤੇ ਕੁਲਦੀਪ ਕੁਮਾਰ ਨੇ, ਦੋਨੋਂ ਦੋਨੋਂ ਫਾਦਰ ਸਾਹਿਬ ਨੇ।
ਠੀਕ ਆ, ਦੋ ਜਣ। ਠੀਕ ਆ। ਕਹਿੰਦੇ ਇੱਕ ਦੀ ਡੈਥ ਵੀ ਹੋ ਗਈ।
ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਹੈ, ਜੇਰ ਇਲਾਜ ਨੇ।
ਕਿੱਥੇ ਸਰ ਦਾਖਲ ਕਰਵਾਇਆ?
ਅਮਨਦੀਪ ਹਸਪੀਟਲ।
ਕੋਈ ਪੁਰਾਣੀ ਰੰਜਿਸ਼, ਕੋਈ ਮੁੱਢਲੀ ਜਾਂਚ ਪਤਾ ਲੱਗਾ ਹੈ?
ਇਹ ਪਤਾ ਲੱਗੇਗਾ ਜਦੋਂ ਸਟੇਟਮੈਂਟ ਲੈਣੇ, ਪਤਾ ਲੱਗੇਗਾ ਉਹਨਾਂ ਨੂੰ।
ਠੀਕ ਹੈ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਜਾਵੇਗਾ ਜੀ। ਇਨਵੈਸਟੀਗੇਸ਼ਨ ਸਾਡੇ ਵੱਲੋਂ ਸ਼ੁਰੂ ਕਰ ਲਈ ਗਈ ਹੈ ਜੀ। ਅਸੀਂ ਜਲਦ ਟ੍ਰੇਸ ਕਰ ਲਾਂਗੇ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਅਸੀਂ ਦੋ ਟੀਮਾਂ ਲਗਾਤੀਆਂ ਆਲਰੇਡੀ ਤੇ ਜਲਦ ਟ੍ਰੇਸ ਕਰ।
ਕਿੰਨਾ ਕੁ ਕੈਸ਼ ਲੁੱਟਿਆ ਗਿਆ ਜੀ?
ਇਹ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ ਕੀ ਹੈ, ਠੀਕ ਹੈ। ਤੁਹਾਨੂੰ convey ਕਰਤਾ ਜਾਏਗਾ ਜੋ Information.
ਠੀਕ ਹੈ, thank you, thank you.
ਠੀਕ ਹੈ ਜੀ। ਇੱਕ।